ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਸਾਡੇ YouTube channel E Erpreetranga ਦੇ ਨਾਲ। ਤੇ ਦੋਸਤੋ, ਅੱਜ ਦੀ ਜੋ ਵੀਡੀਓ ਆਪਾਂ ਲੈ ਕੇ ਹਾਜ਼ਰ ਹੋਏ ਆ, ਉਹ ਹੈ ਕਿ ਅਸੀਂ ਅੱਜ ਆਏ ਆ ਘੁੰਮਣ ਦੇ ਲਈ ਪਟਿਆਲਾ ਜ਼ੂ ਦੇ ਵਿੱਚ। ਤੇ ਪਟਿਆਲਾ ਜ਼ੂ ਦੇ ਵਿੱਚ ਆਏ ਤਾਂ ਕਾਫੀ ਵਾਰ ਪਹਿਲਾਂ ਵੀ ਆ, ਪਰ ਆਪਣੇ YouTube channel E Erpreetranga ਤੇ ਅੱਜ ਫਸਟ ਟਾਈਮ ਆਪਾਂ ਇਸ ਦਾ ਬਣਾ ਕੇ ਵਲੌਗ ਹੈ ਜਿਹੜਾ ਅਪਲੋਡ ਕਰਾਂਗੇ। ਤੇ ਤੁਸੀਂ ਅੱਜ ਮੇਰੇ ਨਾਲ ਸਾਰਾ ਘੁੰਮੋਗੇ ਪਟਿਆਲਾ ਜ਼ੂ ਤੇ ਆਪਾਂ ਕੀ ਕੀ ਆਪਾਂ ਅੰਦਰ ਦੇਖ ਸਕਦੇ ਹਾਂ, ਅੱਜ ਤੁਸੀਂ ਸਾਰਾ ਇਹ ਮੇਰੇ ਵੀਡੀਓ ਦੇ ਵਿੱਚ ਅੱਜ ਜ਼ਰੂਰ ਦੇਖੋਗੇ। ਤੇ ਵੀਡੀਓ ਨੂੰ ਲਾਈਕ ਤੇ ਐਂਡ ਤੱਕ ਜ਼ਰੂਰ ਦੇਖਣਾ, ਤੇ ਵੀਡੀਓ ਸਾਰੀ ਜਾਣਕਾਰੀ ਨਾਲ ਭਰਪੂਰ ਹੈ।
ਤੇ ਦੋਸਤੋ, ਮੇਰੇ ਨਾਲ ਆਏ ਆ ਆਪਣੇ ਦੋ ਖਾਸ ਬੰਦੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ। ਤੇ ਆਪਣੇ ਡਾਕਟਰ ਸਾਹਿਬ ਤੇ ਆਪਣੇ ਉਸਤਾਦ ਜੀ। Hello guys.
ਹਾਂਜੀ ਦੋਸਤੋ, ਇਹ ਤੇ ਇਹ ਆ ਜਿਹੜਾ ਡੀਅਰ ਪਾਰਕ ਦੇ ਅੰਦਰ ਜਾਣ ਵਾਸਤੇ ਜਿਹੜਾ ਮੇਨ ਗੇਟ ਹੈ, ਤੇ ਇੱਥੇ ਹੀ ਟਿਕਟ ਕਾਊਂਟਰ ਵੀ ਬਣਿਆ ਹੋਇਆ, ਆਪਾਂ ਇੱਥੋਂ ਟਿਕਟ ਪ੍ਰਾਪਤ ਕਰ ਸਕਦੇ ਹਾਂ। ਤੇ ਟਿਕਟ ਰੇਟ ਹੈ ਜਿਹੜਾ ਇੱਥੇ ਬਾਹਰ ਵੈਸੇ ਲਿਖਿਆ ਵੀ ਹੋਇਆ, ਤੇ ਆਪਾਂ ਜਿਹੜੀ ਟਿਕਟ ਹੈ ਇੱਥੋਂ ਕਾਊਂਟਰ ਤੋਂ ਪ੍ਰਾਪਤ ਕਰ ਸਕਦੇ ਹਾਂ, ਤੇ ਆਪਾਂ ਟਿਕਟ ਲੈ ਲੈਣੇ ਆ।
ਵੀਹ ਰੁਪਈਏ ਬੱਚਿਆਂ ਦੀ, ਦਸ ਰੁਪਏ।
ਤੇ ਬੱਚਿਆਂ ਦੀ ਟਿਕਟ ਹੈ ਜਿਹੜੀ ਉਹ ਦਸ ਰੁਪਈਏ ਹੈ।
ਉਂਝ ਵੀਹ ਰੁਪਏ ਟਿਕਟ ਆ ਸਭ ਦੀ।
ਅਤੇ ਦੋਸਤੋ, ਡਾਕਟਰ ਸਾਹਿਬ ਆਪਣੇ ਵਾਸਤੇ ਟਿਕਟ ਹੈ ਜਿਹੜੀ ਉਹ ਲੈ ਰਹੇ ਨੇ। ਉਸਤਾਦ ਜੀ ਦੇਖ ਰਹੇ ਆ ਕਿ ਟਿਕਟ ਕਿਸ ਤਰ੍ਹਾਂ ਕੱਟੀ ਜਾ ਰਹੀ ਹੈ। ਤੇ ਆਪਣੀ ਟਿਕਟ ਹੋ ਗਈ ਹੈ ਰੈਡੀ, ਤੇ ਆਪਾਂ ਚੱਲੇ ਆ ਹੁਣ ਅੰਦਰ ਜਾਨਵਰ ਪੰਛੀਆਂ ਨੂੰ ਦੇਖਣ ਵਾਸਤੇ। ਤੇ ਇਹ ਟਿਕਟ ਹੈ ਦੇਖੋ, ਤੇ ਸਾਡੀ ਸੱਠ ਰੁਪਏ ਦੀ ਟਿਕਟ ਜਿਹੜੀ ਲੱਗੀ ਹੈ।
ਉਹ ਸਾਰੇ ਪੰਛੀ।
ਤੇ ਸਾਰੇ ਜਾਨਵਰ ਪੰਛੀਆਂ ਵਾਸਤੇ ਅਲੱਗ-ਅਲੱਗ ਹੈ ਜਿਹੜੇ ਇਹਨਾਂ ਨੇ ਪਿੰਜਰੇ ਤਿਆਰ ਹੈ ਜਿਹੜੇ ਉਹ ਕਰੇ ਹੋਏ ਨੇ। ਤੇ ਇਹ ਕਾਫੀ ਵੱਡਾ ਇਹਦਾ ਪਿੰਜਰਾ, ਤੇ ਇੱਥੇ ਮੈਨੂੰ ਲੱਗਦਾ ਕੋਈ ਅਲੱਗ ਹੀ ਜਾਨਵਰ ਰੱਖਿਆ ਹੋਊਗਾ। ਫਸਟ ਟਾਈਮ ਜਦੋਂ ਆਪਾਂ ਐਂਟਰੀ ਕਰਦੇ ਖੱਬੇ ਹੱਥ, ਤੇ ਇੱਥੇ ਲਿਖਿਆ ਹੋਇਆ ਕਿ ਜਾਨਵਰ ਪੰਛੀਆਂ ਨੂੰ ਕੁਝ ਵੀ ਖਾਣਾ ਪੀਣਾ ਆਪਣੇ ਵੱਲੋਂ ਨਹੀਂ ਪਾਉਣਾ। ਤੇ ਇੱਥੇ ਜਿਹੜੇ ਪਹਿਲੇ ਹੀ ਜਿਹੜਾ ਸ਼ੈੱਡ ਆਪਾਂ ਬੋਲ ਸਕਦੇ ਹਾਂ ਬਣਿਆ ਹੋਇਆ, ਇੱਥੇ ਕੱਕੜ ਹਿਰਨ ਰੱਖਿਆ ਹੋਇਆ, ਪਰ ਉਹ ਕਿਸੇ ਬੰਨੇ ਦਿਖ ਨਹੀਂ ਰਿਹਾ। ਅਤੇ ਦੋਸਤੋ, ਮੈਂ ਸੋਚਿਆ ਵੀਡੀਓ ਬਣ ਰਹੀ ਹੈ, ਆਪਣੇ ਬਾਲ ਬੂਲ ਦਾ ਸੈੱਟ ਕਰ ਹੀ ਲਈਏ, ਇੰਨਾ ਤਾਂ ਕਰ ਹੀ ਸਕਦੇ ਆਪਾਂ।
ਅਸਲੀ ਹੋਣਾ।
ਅੱਜ ਦੋਸਤੋ, ਜਦੋਂ ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਜਾਂਦੇ ਹਾਂ ਤਾਂ ਆਪਾਂ ਨੇ ਖੱਬੇ ਹੱਥ ਹੀ ਜਿਹੜਾ ਦੂਜਾ ਬਾਗਲ ਬਣਿਆ ਹੋਇਆ, ਉਸ ਦੇ ਵਿੱਚ ਰੱਖੇ ਹੋਏ ਹਨ ਕਾਲੇ ਹਿਰਨ। ਅਤੇ ਇਹਨਾਂ ਦੇ ਜਿਹੜੇ ਸਿੰਗ ਹੁੰਦੇ ਨੇ, ਇਹਨਾਂ ਦੇ ਸਿੰਗਾਂ ਦੇ ਵਿੱਚ ਬਲੇਡੇ ਜਿਹੇ ਪਏ ਹੁੰਦੇ ਨੇ, ਦੇਖ ਸਕਦੇ ਹੋ। ਇਹਨਾਂ ਦੇ ਦੋ ਸਿੰਗ ਹੁੰਦੇ ਨੇ, ਬੜੇ ਨੁਕੀਲੇ ਹੁੰਦੇ ਨੇ ਖਰੇ ਵੀ। ਅਤੇ ਇੱਕ ਬਾਰਾਂ ਸਿੰਗਾ ਹੁੰਦਾ, ਉਹ ਅਲੱਗ ਹੁੰਦਾ, ਉਹਦੇ ਕਈ ਸਿੰਗ ਹੁੰਦੇ ਨੇ ਅੱਗੇ ਤੋਂ ਅੱਗੇ। ਇਸ ਦੇ ਜਿਹੜੇ ਸਿੰਗ ਨੇ ਉਹ ਸਿਰਫ ਦੋ ਨੇ, ਅਤੇ ਇਹਨਾਂ ਦੇ ਵਿੱਚ ਵਲ ਜਿਹੇ ਪਏ ਹੁੰਦੇ ਨੇ। ਇਹ ਕਾਲੇ ਹਿਰਨ ਨੇ।
ਅਤੇ ਦੋਸਤੋ, ਹੁਣ ਆਪਾਂ ਚੱਲਦੇ ਹਾਂ ਅੱਗੇ, ਤੇ ਜਿਹੜਾ ਅੱਗੇ ਵਾਲਾ ਪਿੰਜਰਾ ਉਸ ਦੇ ਵਿੱਚ ਰੱਖੇ ਹਨ ਬਹੁਤ ਸਾਰੇ ਤੋਤੇ, ਇਹਦੇ ਵਿੱਚ ਤੋਤੇ ਰੱਖੇ ਹੋਏ ਹਨ ਤੇ ਨਾਲ ਹੀ ਉਹਦੇ ਲਾਲ ਜੰਗਲੀ ਮੁਰਗੇ ਵੀ ਨੇ। ਇਹ ਮੁਰਗੇ ਦੇਖ ਸਕਦੇ ਹੋ। ਵੈਸੇ ਇਹ ਆਪਣੇ ਆਮ ਜਿਹੜੇ ਪਿੰਡਾਂ ਪੁੰਡਾਂ ਦੇ ਵਿੱਚ ਘਰ ਨੇ ਉੱਥੇ ਸ਼ਾਇਦ ਇਹੀ ਹੁੰਦੇ ਨੇ ਜਾਂ ਅਲੱਗ ਹੁੰਦੇ ਨੇ, ਤਾਂ ਕਮੈਂਟ ਜ਼ਰੂਰ ਕਰਕੇ ਦੱਸ ਦਿਓ। ਵੈਸੇ ਦੇਖਣ ਨੂੰ ਤਾਂ ਇਹੀ ਆਮ ਮੁਰਗੇ ਲੱਗ ਰਹੇ ਸੀਗੇ, ਖਰ ਇਹਨਾਂ ਦੇ ਫੰਗ ਹੈ ਜਿਹੜੇ ਉਹ ਅਲੱਗ-ਅਲੱਗ ਨੇ, ਅਲੱਗ-ਅਲੱਗ ਕਲਰ ਦੇ ਨੇ। ਤਾਂ ਇਹ ਜੰਗਲੀ ਮੁਰਗੇ ਨੇ ਬਈ ਲਾਲ। ਤੇ ਉਸ ਤੋਂ ਅਗਲੇ ਪਿੰਜਰੇ ਦੇ ਵਿੱਚ ਰੱਖਿਆ ਹੋਇਆ ਹੈ ਚਕੋਰ। ਤੇ ਵੈਸੇ ਦੇਖਣ ਨੂੰ ਇਹ ਜਿਵੇਂ ਵੱਡਾ ਕੋਈ ਬਾਜ ਹੁੰਦਾ ਉਹਦੇ ਵਾਂਗੂ ਦੇਖਣ ਨੂੰ ਲੱਗ ਰਿਹਾ, ਤੇ ਇਹਦੇ ਬੱਚੇ ਵੀ ਨੇ ਤੇ ਬਾਜ ਵਰਗਾ ਲੱਗ ਰਿਹਾ ਦੇਖਣ ਨੂੰ ਤਾਂ ਇਹ ਘਰ। ਅਤੇ ਦੋਸਤੋ, ਜਦੋਂ ਵੀ ਆਪਾਂ ਉਰੇ ਆਵਾਂਗੇ ਤਾਂ ਆਪਾਂ ਇੱਥੇ ਬਹੁਤ ਸਾਰੇ ਪੰਛੀਆਂ ਦੀਆਂ ਪ੍ਰਜਾਤੀਆਂ ਆਪਾਂ ਦੇਖ ਸਕਦੇ ਹਾਂ। ਤੇ ਬਾਂਦਰਾਂ ਨੇ ਬਈ ਉਰੇ ਪੂਰਾ ਆਤੰਕ ਮਚਾਇਆ ਹੋਇਆ, ਬਾਂਦਰ ਬਹੁਤ ਨੇ ਉਰੇ, ਤਾਂ ਇਹਨਾਂ ਵਾਸਤੇ ਕੋਈ ਵੀ ਅਲੱਗ ਤੋਂ ਪਿੰਜਰਾ ਨਹੀਂ ਰੱਖਿਆ ਹੋਇਆ। ਤੇ ਬਾਂਦਰ ਜਿਹੜੇ ਇਸ ਟਾਈਮ ਇੱਥੇ ਆਜ਼ਾਦ ਘੁੰਮਦੇ ਨੇ, ਬਿਲਕੁਲ ਆਜ਼ਾਦ।
ਮੌਕੀ ਆਹ ਨਲਕਾ ਪੱਟਣਾ ਕਹਿੰਦੇ, ਸੰਨੀ ਦਿਓਲ ਵਾਲੀ ਉਹ ਕਰਨੀ ਆ,
ਐਕਟਿੰਗ ਕਰਨੀ ਆ ਕਹਿੰਦੇ ਸੰਨੀ ਦਿਓਲ ਵਰਗੀ। ਅਤੇ ਦੋਸਤੋ, ਇਹ ਵੀ ਅੱਗੇ ਹਨ ਹਿਰਨ, ਤੇ ਇਹ ਬਾਰਾਂਸਿੰਗੇ ਵਰਗੇ ਲੱਗ ਰਹੇ ਹਨ, ਪਰ ਹੋਰ ਨੇ ਇਹ।
ਆਹ ਦੇਖੋ ਬਹੁਤ ਨੇ ਗੁਰੂ ਇੱਥੇ। ਇੱਕ ਆ ਬਾਂਦਰ ਵੀ ਫਿਰ ਰਿਹਾ ਯਾਰ, ਬਾਂਦਰ ਤੋਂ ਵੈਸੇ ਡਰ ਲੱਗਦਾ ਕਿਤੇ ਫੋਨ ਫੋਨ ਨਾ ਲੈ ਜੇ ਸਾਡਾ ਖੋਹ ਕੇ।
ਤੇ ਦੋਸਤੋ, ਸਾਵਧਾਨ ਤੁਸੀਂ ਵੀ ਰਹਿਣਾ, ਆਪਣਾ ਪਰਸ ਵਗੈਰਾ ਸੈਟਿੰਗ ਕਰਕੇ ਰੱਖਣੀ ਆਪਣੀ ਪੂਰੀ।
ਬਹੁਤ ਘੁੰਮ ਰਿਹਾ ਯਾਰ ਬਾਰਾਂ ਸਿੰਘ ਤਾਂ। ਉਸਤਾਦ ਜੀ ਸਾਡੇ ਅੱਗੇ ਅੱਗੇ ਜਾਂਦੇ ਨੇ। ਤੇ ਵੈਸੇ ਆਪਾਂ ਤਾਂ ਬਾਰਾਂ ਸਿੰਘਾ ਕਹਿੰਦੇ ਇਹਨੂੰ, ਪਰ ਇਹਦਾ ਨਾਮ ਹੈਗਾ ਚਿਤਲਾ ਹਿਰਨ ਆ, ਉਰੇ ਪੂਰਾ ਲਿਖਿਆ ਹੋਇਆ। ਤੇ ਸਾਰੇ zoo ਦੇ ਵਿੱਚ ਆਹੀ ਚੀਜ਼ਾਂ ਦੱਸੀਆਂ ਹੋਈਆਂ ਨੇ ਵੀ ਜੋ ਵੀ ਜਾਨਵਰ ਜਾਂ ਪੰਛੀ ਇੱਥੇ ਰੱਖੇ ਹੋਏ ਨੇ ਉਹ ਕੀ ਖਾਂਦੇ ਨੇ ਤੇ ਉਹਨਾਂ ਦਾ ਰਹਿਣ ਸਹਿਣ ਦਾ ਕਿਵੇਂ ਸਿਸਟਮ ਹੈ ਤੇ ਕੀ ਉਹਨਾਂ ਦਾ ਨਾਮ ਹੈ। ਤੇ ਹੋਰ ਵੀ ਅੱਗੇ ਤੁਹਾਨੂੰ ਸਾਰੀਆਂ ਚੀਜ਼ਾਂ ਅਸੀਂ ਦਿਖਾਵਾਂਗੇ। ਤੇ ਇੱਥੇ ਪੁਰਾਣੇ ਪੁਰਾਣੇ ਜਿਵੇਂ ਆਪਣੇ ਬੋਰਡ ਹੁੰਦੇ ਨੇ, ਇਸੇ ਤਰ੍ਹਾਂ ਬੋਰਡ ਵੀ ਲੱਗੇ ਹੋਏ ਨੇ ਉਰੇ ਪੁਰਾਣੇ, ਤੇ ਕੰਮ ਵੀ ਚੱਲ ਰਿਹਾ ਇੱਥੇ। ਨਾਲ ਨਾਲ ਹੋਰ ਵੀ ਚੀਜ਼ਾਂ ਦਾ ਸਿਸਟਮ ਬਣਾਉਣ ਲੱਗੇ ਹੋਏ ਨੇ ਵੀ ਹੋਰ ਪੰਛੀ ਜਾਂ ਜਾਨਵਰ ਉਰੇ ਰੱਖਣੇ ਹੋਣੇ।
ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਅੱਗੇ ਪਿੰਜਰੇ ਦੇ ਵਿੱਚ ਸਮਝ ਨਹੀਂ ਆ ਰਿਹਾ ਖਰ ਕੀ ਰੱਖਿਆ ਹੋਇਆ ਜਿਵੇਂ।
ਡਾਕਟਰ ਸਾਹਿਬ ਅਤੇ ਉਸਤਾਦ ਜੀ
ਗੱਲਬਾਤ ਕਰ ਰਹੇ ਇਹਦੇ ਨਾਲ।
ਇਸ ਜਾਨਵਰ ਨਾਲ ਗੱਲਬਾਤ ਕਰ ਰਹੇ ਨੇ। ਜਾਨਵਰ ਹੈ ਪੰਛੀ ਹੈ ਇਹ
ਜਾਨਵਰ ਹੈ, ਜਾਨਵਰ ਹੈ, ਪੰਛੀ।
ਹੈ ਤੇ ਉਸਤਾਦ ਜੀ ਨਾਲ ਮੂੰਹਾਂ ਦੋਈ ਗੱਲ ਕਰ ਰਹੇ ਨੇ, ਮਤਲਬ ਇਹ ਪਹਿਲਾਂ ਵੀ ਜਾਣ ਪਛਾਣ ਹੈ ਮੈਂ ਲੱਗਦਾ ਉਸਤਾਦ ਜੀ ਦੀ ਇਹਨਾਂ ਨਾਲ। ਉਹ ਦੇਖੋ ਦੇਖ ਰਹੇ ਨੇ ਵੀ ਉੱਧਰ ਵੀ ਆਣਗੇ। ਉਹ ਦੇਖੋ ਗੇਟ ਖੋਲ ਕੇ ਕਹਿੰਦੇ ਇੱਧਰ ਦੀ ਆਓ ਜੀ।
ਅੰਦਰ ਆਓ, ਚਲੋ ਪਾਣੀ ਦੇ ਕੇ।
ਹਾਂ ਅੰਦਰ ਆਓ ਕਹਿੰਦੇ। ਆਹ ਦੇਖੋ ਇਹ ਮੇਰੇ ਕੋਲੇ ਵੀ ਆ ਰਿਹਾ ਇਹ।
ਬੋਲ ਕੇ ਦਿਖਾ, ਬੋਲ ਕੇ ਆਵਾਜ਼ ਦਿਖਾ ਦੇ, ਆਵਾਜ਼ ਦਿਖਾਈ। ਪੈਗ ਲਾ ਕੇ ਜਾਓ, ਪੈਗ ਲਾ ਕੇ। ਆਵਾਜ਼, ਆਵਾਜ਼ ਸੁਣਾ, ਆਵਾਜ਼।
ਹਾਂ
ਹੂੰ।
ਉਸਤਾਦ ਜੀ ਨਾਲ ਗੱਲ। ਅੱਛਾ ਮੇਰੇ ਨਾ ਭਰਾਵਾ, ਮੈਂ ਮੈਂ ਨਹੀਂ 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 ਨਹੀਂ। ਮੇਰੇ ਪਿੱਛੇ ਤੁਸੀਂ ਜਗ੍ਹਾ ਦੇਖ ਰਹੇ ਹੋ, ਇੱਥੇ ਰੱਖਿਆ ਹੋਇਆ ਮਗਰਮੱਛ। ਮਗਰਮੱਛ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਮਗਰਮੱਛ। ਕਿੱਥੇ ਆ ਗੁਰੂ ਜੀ ਮਗਰਮੱਛ, ਕਿੱਥੇ ਆ?
ਅੱਜ ਦੋਸਤੋ ਉਰੇ ਮਗਰਮੱਛ ਬਾਰੇ ਵੀ ਲਿਖਿਆ ਹੋਇਆ ਵੀ ਇਹਨਾਂ ਦੀ ਵਿਗਿਆਨਿਕ ਨਾਮ ਕੀ ਹੈ ਤੇ ਕੈ ਸਾਲ ਇਹ ਜਿਉਂਦਾ ਰਹਿੰਦੇ ਨੇ ਤੇ ਸਾਰਾ ਕੁਝ ਇਹਨਾਂ ਬਾਰੇ ਦੱਸਿਆ ਹੋਇਆ, ਕੀ ਖਾਂਦੇ ਨੇ ਇਹ।
ਉਹ ਤਾਜ਼ੇ ਪਾਣੀ 'ਚ ਖੜਾ ਗੁਰੂ ਉੱਥੇ ਮੈਨੂੰ ਲੱਗਦਾ ਨਾ। ਉਸਤਾਦ ਜੀ ਹੋਰੀ ਦੇਖ ਰਹੇ ਨੇ ਮਗਰਮੱਛ ਨੂੰ, ਹੋਰ ਨਹੀਂ ਮੈਨੂੰ ਲੱਗ ਰਿਹਾ ਵੀ ਆਹੀ ਸੀਗਾ।
ਉਹ ਦੇਖੋ ਪਈ ਇੱਕ ਮੱਛੀ ਮਰੀ ਮਰੀ ਵੀ ਹੈ।
ਅਤੇ ਦੋਸਤੋ ਉਸਤਾਦ ਜੀ ਕਹਿ ਰਹੇ ਨੇ ਕਿ ਇਹ ਇੱਥੇ ਤਾਂ ਖੜਾ ਹੈ ਵੀ ਇੱਥੋਂ ਤਾਜ਼ਾ ਪਾਣੀ ਆ ਰਿਹਾ ਤੇ ਇਹ ਆਪਣੇ ਮੂੰਹ ਦੇ ਵਿੱਚ ਤਾਜ਼ਾ ਪਾਣੀ ਪਾ ਕੇ ਕੱਢੀ ਜਾ ਰਿਹਾ।
ਹਾਂ ਤਾਜ਼ਾ।
ਇਹ ਇੱਥੇ ਹੀ ਖੜਾ ਕਾਫੀ ਟਾਈਮ ਤੋਂ।
ਨਹੀਂ, ਇਹ ਤਾਂ ਰਲਾਇਆ ਜੀ।
ਸਿੱਲੀ ਬੱਤਕ ਇਹਦਾ ਨਾਮ ਹੈ ਜੀ, ਸਿੱਲੀ ਬੱਤਕ। ਚੁੰਝ ਦੇਖੋ ਕੱਢੀ ਆ ਗੁਰੂ ਇਹਦੀ।
ਨਹੀਂ, ਇਹ ਚਿੱਲੀ ਬੱਤਖ ਹੈ ਇਹ।
ਉਹ ਉੱਥੇ ਲਿਖਿਆ ਹੋਇਆ ਜੀ ਸਿੱਲੀ ਬੱਤਕ।
ਨਹੀਂ, ਇਹ ਇਹ
ਇਹੀ ਰੱਖੀਆਂ ਹੋਈਆਂ ਨੇ, ਫਿਰ ਆਹੀ ਹੋਣੀ ਆ ਇਹ।
ਉਹ ਉਹ ਉਹ
ਉਹ ਵੀ ਇਹੀ ਹੋਣਗੀਆਂ ਬਾਅਦ ਚ।
ਨਹੀਂ, ਉਹਦੀ ਚੁੰਝਾਂ ਹੋਰ ਨੇ, ਉਹਨਾਂ ਦੇ ਪੈਰ ਉਹਦੇ ਮੰਗਣ ਬੜੇ ਨੇ।
ਹੋਰ ਉਹ ਅਲੱਗ ਨੇ ਉਹ। ਅੱਛਾ, ਇਹਦੇ ਪੈਰ
ਪੈਰ ਇਹਦੇ ਦੇਖ ਕਿਵੇਂ ਨੇ ਪੰਜੇ, ਉਹਦੇ ਲੱਗ ਉਹਦੇ ਬੱਤਖ ਮੰਗਣ।
ਉਹਦੇ ਅਲੱਗ ਨੇ ਹੈਂ। ਅੱਛਾ, ਉਹ ਤੈਰਨ ਵਾਲੀ ਆ ਫਿਰ। ਆ ਜਿਹੜਾ ਬਣਾ ਰੱਖਿਆ ਵਿੱਚ ਮਾ ਸਵੀਮਿੰਗ ਪੂਲ ਬਣਾ ਰੱਖਿਆ।
ਮਿਨੀ ਆ ਇਹਨਾਂ ਦੇ ਕਮਰੇ ਨੇ ਦੇਖ।
ਆਓ ਯਾਰ, ਉਰੇ ਘੈਂਟ ਗੱਲਬਾਤ ਹੈ, ਸਿਰਾ ਗੱਲਬਾਤ ਹੈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਤੇ ਆ ਇਹਨਾਂ ਦੇ ਰਹਿਣ ਦਾ ਵੀ ਪ੍ਰੋਗਰਾਮ ਅੰਦਰ ਬਣਾਇਆ ਹੋਇਆ।
ਅਤੇ ਦੋਸਤੋ ਜਿਵੇਂ ਹੀ ਆਪਾਂ ਅੱਗੇ ਚੱਲਦੇ ਹਾਂ ਤੇ ਆਪਾਂ ਨੂੰ ਮਿਲਦਾ ਚਿੱਤਰਾ ਫਮਲਿੰਗ ਅਤੇ ਨਾਲ ਵਾਲੇ ਦੇ ਵਿੱਚ ਰੱਖਿਆ ਹੋਇਆ ਨਕਟਾ। ਕਹੇ ਕਹੇ ਜਿਹੇ ਨਾਮ ਨੇ ਯਾਰ।
ਘੈਂਟ ਗੱਲਬਾਤ ਆ ਯਾਰ। Patiala zoo ਦੇ ਵਿੱਚ ਬਹੁਤ ਸਾਰੇ ਪੰਛੀ ਨੇ ਤੇ ਬਹੁਤ ਹੀ ਵਧੀਆ ਇੱਥੇ ਦਾ ਮਾਹੌਲ ਹੈ। ਤੇ ਮੈਂ ਹੁਣ ਤੁਹਾਨੂੰ ਦਿਖਾ ਰਿਹਾ, ਦੇਖ ਪੜ੍ਹ ਹੀ ਸਕਦੇ ਹੋ ਤੁਸੀਂ ਲਵ ਬਰਡਸ। ਤੇ ਇੱਥੇ ਬਹੁਤ ਘੈਂਟ ਘੈਂਟ ਆ ਛੋਟੀਆਂ ਛੋਟੀਆਂ ਚਿੜੀਆਂ ਆਈਆਂ, ਰੰਗ ਬਰੰਗੀਆਂ ਰੱਖੀਆਂ ਹੋਈਆਂ ਨੇ। ਤੇ ਆਵਾਜ਼ ਤੋਂ ਸੁਣ ਸਕਦੇ ਹੋ ਕਿੰਨੀ ਮਤਲਬ ਚਹਿਕ ਰਹੀਆਂ ਨੇ ਤੇ ਬਹੁਤ ਸਕੂਨ ਜਿਹਾ ਮਿਲ ਰਿਹਾ ਇਹਨਾਂ ਨੂੰ ਦੇਖ ਕੇ।
ਵਧੀਆ ਲੱਗ ਰਿਹਾ, ਮਤਲਬ ਬਹੁਤ ਚਿੜੀਆਂ ਨੇ ਇੱਥੇ, ਵਧੀਆ ਲੱਗ ਰਿਹਾ ਇਹਨਾਂ ਨੂੰ ਦੇਖ ਕੇ ਵੀ।
ਤੇ ਅੱਗੇ ਰੱਖੇ ਹੋਏ ਨੇ ਜੀ ਤੋਤੇ। ਵੈਸੇ ਇੱਕ ਤੋਤਿਆਂ ਦਾ
ਸੀ ਆਪਾਂ ਨੇ
ਸ਼ੈੱਡ ਜਿਹੜਾ ਬਣਿਆ ਹੋਇਆ ਸੀ, ਪਹਿਲਾਂ ਵੀ ਬਣਿਆ ਹੋਇਆ ਸੀਗਾ, ਤੇ ਘਰ ਇੱਕ ਉਰੇ ਵੀ ਨੇ।
ਉਹ ਦੇਸੀ ਸੀ, ਇਹ ਪਹਾੜੀ।
ਇਹਨਾਂ ਦਾ ਨਾਮ ਅਲੱਗ ਹੈ, ਪਰ ਰਿਆ ਤੋਤਾ ਇਹਨਾਂ ਦਾ ਨਾਮ ਹੈ।
ਮਿੱਠੂ, ਓ ਮਿੱਠੂ,
ਇਹ ਦੇਖ ਸਕਦੇ ਹੋ। ਤੇ ਇਹਨਾਂ ਦੀ ਉਮਰ ਲਗਭਗ ਤੀਹ ਸਾਲ ਦੀ ਹੋ ਸਕਦੀ ਹੈ, ਇੱਥੇ ਲਿਖਿਆ ਹੋਇਆ।
ਮਿੱਠੂ, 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 ਹੂੰ, ਉਹ ਨਾ ਕਰ ਮਿੱਠੂ,
ਅੰਡੇ ਦੇਣ ਦਾ ਸਮਾਂ ਅਠਾਈ ਦਿਨ।
ਉਸਤਾਦ ਜੀ ਵੀ ਤੋਤਿਆਂ ਨਾਲ ਗੱਲਬਾਤ ਕਰ ਰਹੇ ਨੇ।
ਦੋ ਤੋਂ ਚਾਰ ਅੰਡੇ।
ਮਿੱਠੂ, ਮਿੱਠੂ,
ਚਲੋ ਠੀਕ ਹੋ ਗਿਆ।
ਮਿੱਠੂ।
ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਭੂਰਾ ਤਿੱਤਰ। ਇਹ ਹੈਗਾ ਜੀ ਭੂਰਾ ਤਿੱਤਰ, ਪਰ ਇਹ ਬੜੇ ਛੋਟੇ ਛੋਟੇ ਜਿਹੇ ਲੱਗ ਰਹੇ ਨੇ ਨਾ,
ਪਿੰਜਰੇ ਦੇ ਅੰਦਰ ਛੋਟੇ ਹੀ ਰਹਿੰਦੇ ਨੇ ਇਹ ਬਾਹਰ ਖਾਣ ਵਾਲੇ।
ਇਹ ਛੋਟੇ ਨੇ। ਭੂਰਾ ਤਿੱਤਰ। ਅੱਗੇ ਵੀ ਹੈ ਜੀ ਕਾਫੀ ਕੋਈ ਆਈਟਮਾਂ ਰੱਖੀਆਂ ਹੋਈਆਂ ਨੇ।
ਆਹ ਤਿਤਲੀ ਹੈ
ਅੱਛਾ, ਵਿਗਿਆਨਿਕ ਦਾ ਨਾਮ ਜੀ, ਇਹਨਾਂ ਨੇ ਇਹਨਾਂ ਦੀ ਖੋਜ ਕਰੀ ਆ, ਉਹਨਾਂ ਬਾਰੇ ਵੀ ਉਰੇ ਦੱਸਿਆ ਹੋਇਆ ਹੈ ਨਾ।
ਇਹ ਆ।
ਓਕੇ, ਮੈਂ ਫਿਰ ਤੋਂ ਕਹਿ ਰਿਹਾ ਕਿ ਇਹ ਜਿਹੜਾ zoo ਹੈ patiala zoo, ਤੇ ਇਹ ਆਪਣੇ ਜਦੋਂ ਸ਼ੀਸ਼ ਮਹਿਲ ਤੋਂ ਡਕਾਲੇ ਵੱਲ ਜਾਂਦੇ ਹਾਂ ਤਾਂ ਇਹ ਡਕਾਲੇ ਵਾਲੇ ਰੋਡ ਦੇ ਉੱਪਰ ਸਥਿਤ ਹੈ। ਤੇ ਇੱਥੇ ਬਹੁਤ ਸਾਰੇ ਪੰਛੀ ਹੈ ਜਿਹੜੇ ਉਹ ਰੱਖੇ ਹੋਏ ਨੇ, ਜਾਨਵਰ ਰੱਖੇ ਹੋਏ ਨੇ। ਸੋ ਤੁਸੀਂ ਆਪਣੀ ਫੈਮਿਲੀ ਦੇ ਨਾਲ ਇੱਥੇ ਜ਼ਰੂਰ ਆਓ। ਇਹ ਚੀਜ਼ਾਂ ਕਿਉਂਕਿ ਬਾਹਰ ਹੁਣ ਅਲੋਪ ਹੁੰਦੀਆਂ ਜਾ ਰਹੀਆਂ ਨੇ, ਤੇ ਇੱਥੇ ਤੁਸੀਂ ਆਓਗੇ ਤਾਂ ਤੁਹਾਨੂੰ ਬਹੁਤ ਸਾਰੇ ਅਜਿਹੇ ਪੰਛੀ ਦੇਖਣ ਨੂੰ ਮਿਲਣਗੇ, ਜਾਨਵਰ ਦੇਖਣ ਨੂੰ ਮਿਲਣਗੇ, ਜਿਹੜੇ ਆਪਾਂ ਨੇ ਸ਼ਾਇਦ ਕਦੇ ਟੀਵੀਆਂ ਟੂਵੀਆਂ 'ਚ ਹੀ ਦੇਖੇ ਹੋਣ। ਤੇ ਇੱਥੇ ਆਪਾਂ ਆ ਸਕਦੇ ਹਾਂ ਤੇ ਆਪਾਂ ਦੇਖ ਸਕਦੇ ਹਾਂ ਇਹ ਚੀਜ਼ਾਂ ਸਾਰੀਆਂ ਉਰੇ। ਇਹ ਦੋਸਤੋ ਤੋਤੇ ਹਨ, ਗਾਨੀ ਵਾਲੇ ਤੋਤੇ, ਤੇ ਇਹ ਆਪਾਂ ਨੇ ਸ਼ੁਰੂਆਤ 'ਚ ਵੀ ਦੇਖੇ ਸਨ। ਤੇ ਇਹ ਇੱਥੇ ਹਜੇ ਕੰਸਟਰਕਸ਼ਨ ਚੱਲ ਰਹੀ ਹੈ, ਇਹਨਾਂ ਦਾ ਮੈਨੂੰ ਕੁਛ ਪਤਾ ਨਹੀਂ ਲੱਗਿਆ ਇੱਥੇ ਕੀ ਬਣ ਰਿਹਾ। ਤੇ ਕਾਫੀ ਤਕੜਾ ਪਿੰਜਰਾ ਜਿਹਾ ਇਹ ਤਿਆਰ ਕਰ ਰਹੇ ਨੇ ਉਰੇ, ਤੇ ਮੈਨੂੰ ਪਤਾ ਨਹੀਂ ਲੱਗ ਰਿਹਾ ਇੱਥੇ ਕਿਉਂਕਿ ਲਿਖਿਆ ਵੀ ਨਹੀਂ ਹੋਇਆ ਵੀ ਇੱਥੇ ਕੀ ਬਣਾ ਰਹੇ ਆ। ਤੇ ਆਹ ਦੇਖ ਸਕਦੇ ਹੋ ਇੱਥੇ, ਇਹ ਤਾਂ ਜਿਵੇਂ ਜੇਲ੍ਹ ਦੇ ਟਾਈਪ ਬਣ ਰਿਹਾ, ਕੋਈ ਤਕੜਾ ਹੀ ਜਾਨਵਰ ਇੱਥੇ ਰੱਖਣਗੇ ਮੈਨੂੰ ਲੱਗਦਾ। ਦੋਸਤੋ, ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਰਿਹਾ ਮੈਂ। ਹੈਲੋ ਗਾਇਸ, ਵੀਰੇ ਥੱਲੇ ਆਇਆ ਮਰੇਗਾ। ਉਸਤਾਦ ਜੀ ਵੀ ਇਹੀ ਗੱਲ ਕਹਿ ਰਹੇ ਨੇ, ਉਹ ਉੱਧਰੋਂ ਦੇਖ ਰਹੇ ਨੇ ਵੀ ਹੋਰ ਵੀ ਬੰਦੇ ਉਰੇ ਖੜੇ ਨੇ ਜਿਹੜੇ ਇਹਨੂੰ ਕਹਿ ਰਹੇ ਨੇ ਵੀ ਥੱਲੇ ਆਇਆ ਭਰਾਵਾ।
ਹਾਂਜੀ ਦੋਸਤੋ, ਪਟਿਆਲਾ ਦੇ ਵਿੱਚ ਸਥਿਤ ਇਸ zoo ਦਾ ਤੁਹਾਨੂੰ ਮਾਹੌਲ ਕਿਵੇਂ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਵੱਲੋਂ ਬਣਾਈ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਜੋ ਚੀਜ਼ਾਂ ਇੱਥੇ ਹੋਰ ਆ ਸਕਦੀਆਂ ਨੇ ਸੋ ਉਹ ਵੀ ਕਮੈਂਟ ਜ਼ਰੂਰ ਕਰੋ। ਤੇ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ Erpreetranga ਨੂੰ ਜ਼ਰੂਰ ਸਬਸਕ੍ਰਾਈਬ ਕਰ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ।